ਆਹ ਦੇਖੋ, ਇਹ ਸਕੂਟਰ ਤੇ ਚਾਰ ਜਣੇ ਆ, ਪਿੱਛੇ ਵਾਲਾ ਡਿੱਗਣ ਵਾਲਾ ਹੀ ਆ। ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ।
A few moments later.
ਇਹ ਉਹ ਐਕਟਿਵਾ ਜੀ ਜਿਹੜੀ ਅੱਜ ਤੋਂ 3 ਦਿਨ ਪਹਿਲਾਂ ਜਿਹਦੇ ਉੱਪਰ ਚਾਰ ਵਿਅਕਤੀ ਸਵਾਰ ਸੀਗੇ। ਅਜੇ ਇੰਨਾ ਸ਼ੁਕਰ ਸੀਗਾ ਕਿ ਇੱਥੇ ਪੰਜਵਾਂ ਬੰਦਾ ਬਹਿਣ ਦੀ ਜਗ੍ਹਾ ਹੈ ਨਹੀਂ ਸੀਗੀ। ਇਹ ਐਕਟਿਵਾ ਇੱਥੇ ਆਏ ਸੀ। ਇਹ ਐਕਟਿਵਾ ਜਿਹੜੀ ਹੈ ਇਹ ਅਸੀਂ ਰਿਕਵਰ ਕਰ ਲਈ ਹੈ। ਇਹਨਾਂ ਨੂੰ ਕਹਿੰਦੇ ਜੀ ਇਹਦੇ ਕਾਗਜ਼ ਪੱਤਰ ਦਿਖਾਓ, ਅੱਗੇ ਜੋ ਬਣਦੀ ਕਾਰਵਾਈ ਕਾਨੂੰਨੀ ਉਹ ਕਰਦੇ। Thank you.
और अभी तो रुको, क्लाइमैक्स अभी बाकी।
ਬੱਚਿਓ, ਜਿਹੜਾ ਟੂ ਵੀਲਰ ਹੈ ਇੱਥੇ ਬੈਠ ਸਕਦੇ ਆ ਦੋ ਵਿਅਕਤੀ, ਤੁਸੀਂ ਉੱਤੇ ਬੈਠੇ ਹੋ ਚਾਰ ਵਿਅਕਤੀ। ਜੇ ਮੈਨੂੰ ਇਹਦੇ ਪੰਜਵੇਂ ਜੋਗੀ ਜਗ੍ਹਾ ਹੁੰਦੀ ਤੇ ਤੁਸੀਂ ਉਹ ਵੀ ਬਿਠਾਉਣਾ ਸੀ। ਤੇ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਹੀ ਇੱਕ ਬੱਚਾ ਅੱਜ ਤੋਂ 3 ਮਹੀਨੇ ਪਹਿਲਾਂ ਅਸੀਂ ਉਹ ਫੜਿਆ ਸੀ। ਉਹਨੇ ਮੋਟਰਸਾਈਕਲ ਦੇ ਉੱਪਰ ਵੱਡੇ ਜਿਹੜੇ ਹਾਰਨ ਹੈ ਉਹ ਲਵਾਏ ਸੀ ਤੇ ਬਿਨਾਂ ਵਜ੍ਹਾ ਸ਼ਹਿਰ ਦੇ ਵਿੱਚ ਵਜਾ ਵਜਾ ਕੇ ਉਹ ਪੋਲਿਊਸ਼ਨ, ਜਿਹੜਾ ਨੋਇਸ ਪੋਲਿਊਸ਼ਨ ਸੀ, ਉਹ ਪੈਦਾ ਕਰ ਰਿਹਾ ਸੀ। ਤੇ ਇਹ ਵੀ ਉਹਨਾਂ ਦੇ ਘਰ ਦੇ ਹੀ ਬੱਚੇ ਆ ਜਿਨ੍ਹਾਂ ਨੇ ਐਕਟਿਵਾ ਦੇ ਉੱਪਰ ਚਾਰ ਬੱਚੇ ਬਿਠਾਏ, ਚਾਰ ਜਣੇ ਬੈਠ ਕੇ ਤੇ ਬਾਜ਼ਾਰ ਦੇ ਵਿੱਚ ਘੁੰਮ ਰਹੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੱਗੇ ਕੌਣ ਜਾ ਰਿਹਾ, ਪਿੱਛੇ ਕੌਣ ਜਾ ਰਿਹਾ। ਅਸੀਂ ਉਸ ਪਬਲਿਕ ਮੈਨ ਦੇ ਵੀ ਬਹੁਤ ਧੰਨਵਾਦੀ ਹਾਂ ਜਿਨੇ ਸਾਨੂੰ ਇਹਨਾਂ ਦੀ ਫੋਟੋ ਖਿੱਚ ਕੇ ਪਾਈ ਹੈ ਕਿ ਇਹ ਚਾਰ ਵਿਅਕਤੀ ਬੈਠੇ ਆ ਔਰ ਇਹਨਾਂ ਦਾ ਜਿਹੜਾ ਮੋਟਾ ਚਲਾਨ ਕੀਤਾ ਤੇ ਨਾਲ ਜਿਹੜੀ ਇਹਨਾਂ ਦੀ ਐਕਟਿਵਾ ਆ ਉਹ ਬੰਦ ਕਰ ਦਿੱਤੀ ਹੈ। ਅੱਗੋਂ ਵਾਸਤੇ ਸਾਰਿਆਂ ਨੂੰ ਬੇਨਤੀ ਹੈ, ਤੁਹਾਨੂੰ ਪਹਿਲਾਂ ਵੀ ਹੰਬਲ ਰਿਕੁਐਸਟ ਕੀਤੀ ਗਈ ਸੀ ਕਿ ਪਲੀਜ਼ ਕੋਈ ਵੀ ਵਿਅਕਤੀ ਜਿਹੜਾ ਟੂ ਵੀਲਰ ਹੈ ਉਹਦੇ ਉੱਪਰ ਤਿੰਨ ਵਿਅਕਤੀ ਜਾਂ ਚਾਰ ਵਿਅਕਤੀ ਜਾਂ ਉਹਦੇ ਉੱਪਰ ਕੋਈ ਜਿਹੜਾ ਫੋਨ ਹੈ ਨਾ ਯੂਜ਼ ਕਰੇ, ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਨੇ ਆਪ ਪ੍ਰਤੱਖ ਸ਼ਹਿਰ ਦੇ ਵਿੱਚ ਘੁੰਮ ਕੇ ਇਹ ਚੀਜ਼ਾਂ ਦੇਖੀਆਂ। ਉਹਨਾਂ ਨੇ ਇਸ ਚੀਜ਼ਾਂ ਵਾਸਤੇ ਸਾਨੂੰ ਬਹੁਤ ਜ਼ਿਆਦਾ ਸਖਤਾਈ ਕੀਤੀ ਹੈ ਤੇ ਪਲੀਜ਼ ਸਾਡਾ ਸਹਿਯੋਗ ਦਿਓ, ਇਹੋ ਜਿਹੀ ਹਰਕਤਾਂ ਸ਼ਹਿਰ ਵਿੱਚ ਨਾ ਕਰੋ। Thank you.